ਸਤਿ ਸ਼੍ਰੀ ਅਕਾਲ, ਉਮੀਦ ਕਰਦੀ ਤੁਸੀਂ ਸਾਰੇ ਵਧੀਆ ਤੇ ਠੀਕ ਠਾਕ ਹੋਵੋਗੇ। ਅੱਜ ਅਸੀਂ ਮੰਗਾਈ ਆ ਸੈਲਫੀ ਸਟਿੱਕ। ਮੈਂ ਤਾਂ ਖੋਲ ਲਈ ਆ ਵੈਸੇ, ਮੈਂ ਤੁਹਾਨੂੰ ਦਿਖਾਉਂਦੀ ਆ ਕਿੱਦਾਂ ਦਾ ਇਹਦਾ ਰਿਵਿਊ, ਕਿੱਦਾਂ ਦੀ ਹੈਗੀ ਆ, ਤੇ ਮੈਨੂੰ ਤਾਂ ਬਹੁਤ ਘੈਂਟ ਲੱਗੀ। ਤੇ ਤੁਸੀਂ ਦੇਖੋ ਤੁਹਾਨੂੰ ਕਿੱਦਾਂ ਦੀ ਲੱਗਦੀ, ਪਲੀਜ਼ ਮੈਸੇਜ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਮੈਂ ਲੱਗੀ ਆ ਕੱਢਣ ਲਿਫਾਫੇ ਚੋਂ, ਮੈਂ ਉਹ ਪੈਕਟ ਚੋਂ ਕੱਢ ਲਈ ਆ, ਇਹ ਵਾਲੇ ਚੋਂ, ਇਹਦੇ ਵਿੱਚ ਮੈਂ ਕੱਢ ਲਈ ਆ ਲਿਫਾਫੇ ਚੋਂ, ਤੇ ਆ ਮੈਂ ਹੁਣ ਤੁਹਾਨੂੰ ਦਿਖਾਉਂਦੀ ਆ। ਇੱਕ ਨਾ ਇਕੱਲੇ ਕੋਲ ਬੜਾ ਮੁਸ਼ਕਲ ਵੀਡੀਓ ਬਣਾਉਣੀ। ਆਹ ਵੇਖੋ ਮੇਰੀ ਸੈਲਫੀ ਸਟਿੱਕ, ਤੇ ਇਹ ਬਹੁਤ ਹੀ ਵਧੀਆ ਤੇ ਸੋਹਣੀ ਆ। ਮੈਂ ਕਲਰ ਇਹਦੇ ਵਿੱਚ ਐਨੀ ਆਪਸ਼ਨ ਸੀਗੀ, ਜਿਹੜਾ ਮਰਜ਼ੀ ਅਸੀਂ ਕਲਰ ਮੰਗਵਾ ਸਕਦੇ ਹਾਂ। ਤੇ ਇਹ ਜਿਹੜਾ ਇਹਦਾ ਹੋਲਡਰ ਹੈ, ਇਹਨੂੰ ਜਿੱਦਾਂ ਮਰਜ਼ੀ ਤੁਸੀਂ ਸੱਠ ਡਿਗਰੀ ਤੱਕ ਆਪਾਂ ਨੱਬੇ ਡਿਗਰੀ ਤੱਕ ਆਪਾਂ ਇਹਨੂੰ ਘੁਮਾ ਸਕਦੇ ਹਾਂ, ਜਿੱਦਾਂ ਮਰਜ਼ੀ ਆਪਾਂ ਵੀਡੀਓ ਆਪਣੀ ਕਲਿੱਕ ਕਰ ਸਕਦੇ ਹਾਂ। ਮੇਰੀ ਵੀਡੀਓ ਖਰਾਬ ਹੋ ਜਾਂਦੀ ਸੀ ਨਾ, ਹੁਣ ਨਹੀਂ ਇੱਦਾਂ ਦੀ ਪ੍ਰੋਬਲਮ ਆਊਗੀ।